40 ਲੱਖ ਦੇ ਕਰੀਬ ਅਖਬਾਰਾਂ ਦੀਆਂ ਖਬਰਾਂ, ਦਿੱਲੀ ਵਿਖੇ ਇਕੱਠ ਹੋਇਆ, ਪ੍ਰਧਾਨ ਮੰਤਰੀ ਆਈ, ਸਾਰੀ ਸੰਗਤ ਉੱਠ ਕੇ ਖੜ੍ਹੀ ਹੋ ਗਈ। ਬਿਮਾਰੀ ਪੈ ਗਈ ਸਾਨੂੰ ਸਾਰਿਆਂ ਨੂੰ। ਬੇਨਤੀ ਕਰਾਂਗਾ, ਕਿੱਡਾ ਵੱਡੇ ਤੋਂ ਵੱਡਾ ਲੀਡਰ ਹੋਵੇ, ਕਿੱਡਾ ਵੱਡੇ ਤੋਂ ਵੱਡਾ ਸੰਤ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿਸੇ ਬੰਦੇ ਦਾ ਸਤਿਕਾਰ ਕਰਨ ਵਾਸਤੇ ਉੱਠ ਕੇ ਕਦੇ ਖੜ੍ਹੇ ਨਹੀਂ ਹੋਣਾ। ਹਾਂ, ਸਟੇਜ ਤੋਂ ਜ਼ਿੰਮੇਵਾਰ ਸਤਿਕਾਰ ਕਰਨ, ਉਹ ਜ਼ਿੰਮੇਵਾਰ ਕੇਵਲ ਸਤਿਕਾਰ ਕਰਨ, ਬਾਕੀ ਸੰਗਤ ਜੈਕਾਰਿਆਂ ਨਾਲ ਸਤਿਕਾਰ ਕਰੇ ਜੇ ਕਿਸੇ ਦਾ ਕਰਨਾ ਹੈ। ਪਰ ਇੰਦਰਾ ਆਈ, ਮਹਾਂਪੁਰਖਾਂ ਨੂੰ ਟਾਈਮ ਮਿਲਿਆ, ਟਾਈਮ 'ਚ ਤਬਦੀਲੀ ਕੀਤੀ ਗਈ ਕਿ ਬੀਬੀ ਇੰਦਰਾ ਆ ਗਈ ਹੈ ਪ੍ਰਧਾਨ ਮੰਤਰੀ, ਇਸ ਵਾਸਤੇ ਸੰਤਾਂ ਦਾ ਟਾਈਮ ਕੈਂਸਲ ਕੀਤਾ ਜਾਂਦਾ ਹੈ, ਇਹ ਤੋਂ ਪਿੱਛੋਂ ਦਿੱਤਾ ਜਾਵੇਗਾ। ਜਦੋਂ ਆਈ, ਸਾਰੀ ਸੰਗਤ ਖੜ੍ਹੀ ਹੋਈ, ਸੰਤ ਇਕੱਲੇ ਤਾਬਿਆ ਬੈਠੇ ਰਹੇ, ਪਰ ਚਿਹਰੇ ਤੇ ਇੱਕ ਰੰਗ ਚੜ੍ਹਦਾ ਇੱਕ ਉਤਰਦਾ ਵੀਰ ਰਸ ਵਿੱਚ ਆ ਕੇ ਬੈਠ ਗਈ। ਸਾਰਿਆਂ ਨੇ ਵਾਰੀ-ਵਾਰੀ ਬੋਲਣਾ ਆਰੰਭ ਕੀਤਾ। ਸੰਤਾਂ ਦਾ ਟਾਈਮ ਆਇਆ, ਜਿੱਥੇ 6 ਮਿੰਟ ਮਿਲੇ ਸੀ, ਪਿੱਛੋਂ 27 ਮਿੰਟ ਮਿਲੇ। 27 ਮਿੰਟਾਂ ਦੇ ਟਾਈਮ ਦੀ ਆਰੰਭਤਾ ਵਿੱਚ ਇਹ ਕਹਿ ਦਿੱਤਾ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨ ਛਾਡੈ ਖੇਤ। ਇੱਥੋਂ ਪ੍ਰਕਰਨ ਆਰੰਭ ਕਰਕੇ ਨਾਲ ਹੀ ਕਹਿ ਦਿੱਤਾ ਕਿ ਜਿਹੜਾ ਬੀਬੀ ਇੰਦਰਾ ਨੇ ਇੱਥੇ ਆ ਕੇ ਕਿਹਾ, ਉਹਦਾ ਮੂੰਹ ਤਾਂਹ ਨੂੰ ਫੋਟੋ 'ਚ ਉਹਦੇ 'ਚ, ਉਹ ਪੁੱਛਦੀ ਹੈ ਕੌਣ ਹੈ? ਤੇ ਉਦੋਂ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਸੀ, ਕਹਿੰਦਾ ਇਹੀ ਭਿੰਡਰਾਂਵਾਲਾ ਹੈ। ਇਹ ਵਾਰੰਟਾਂ ਵਰੰਟਾਂ ਦੀਆਂ ਹੁਣ ਹੀ ਨਹੀਂ ਗੱਲਾਂ ਚੱਲੀਆਂ। ਸੰਤ ਬਾਬਾ ਸੁੰਦਰ ਸਿੰਘ ਜੀ ਦੇ ਵਾਰੰਟ ਜਾਰੀ ਹੋਏ ਸੀ ਅੰਗਰੇਜ਼ਾਂ ਵੇਲੇ, ਉਹਨਾਂ ਨੇ ਵੀ ਵਾਰੰਟ ਜਾਰੀ ਹੋ ਕੇ ਫੜਨਾ ਚਾਹਿਆ ਸੀ, ਪਰ ਉਹਨਾਂ ਨੂੰ ਤਾਂ ਫੜਿਆ ਨਹੀਂ। ਸਮੇਂ ਦੀ ਤਬਦੀਲੀ ਆ ਗਈ। ਸੋ ਖਾਲਸਾ ਜੀ, ਸੰਤਾਂ ਨੇ ਕਿਹਾ ਕਿ ਜਿਹੜਾ ਬੀਬੀ ਇੰਦਰਾ ਨੇ ਇੱਥੇ ਆ ਕੇ ਕਿਹਾ ਕਿ ਦਿੱਲੀ ਦੀ ਸਟੇਜ, ਦਿੱਲੀ ਦਾ ਤਖਤ ਗੁਰੂਆਂ ਦੇ ਉੱਪਰ ਤਸ਼ੱਦਦ ਕਰਦਾ ਰਿਹਾ, ਅੱਜ ਉਹ ਹੀ ਦਿੱਲੀ ਦਾ ਤਖਤ ਇੱਥੇ ਆ ਕੇ ਨਮਸਕਾਰ ਕਰ ਰਿਹਾ ਹੈ। ਮਹਾਂਪੁਰਖਾਂ ਨੇ ਕਿਹਾ, ਬੀਬੀ, ਅਸੀਂ ਤੈਨੂੰ ਪੁੱਛਣਾ ਚਾਹੁੰਦੇ ਹਾਂ, ਤੂੰ ਸੰਗਤ ਵਿੱਚ ਆ ਕੇ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅਹਿਸਾਨ ਜਤਾਉਂਦੀ ਹੈ? ਜਿੰਨੇ ਸਰੀਰ ਤੇ ਰੋਮ ਆ ਕੁੱਲ ਹਿੰਦੂਆਂ ਦੇ, ਤੇਰੇ ਕੱਲੀ ਦੇ ਨਹੀਂ, ਤੂੰ ਤਾਂ ਮੁੰਨੀ ਫਿਰਦੀ, ਸਾਬਤ ਨਹੀਂ ਰਹਿਣ ਦਿੱਤੇ। ਕੁੱਲ ਹਿੰਦੂਆਂ ਦੇ ਜਿੰਨੇ ਕਿਸੇ ਦੇ ਮਾੜੇ ਮੋਟੇ ਕੇਸ ਹੈ, ਇੰਨੇ ਵੇਰਾ ਜਨਮ ਲੈ ਕੇ ਤੇ ਸਾਰੇ ਹਿੰਦੂ ਆਪਣਾ ਸਿਰ ਵੱਢ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਹਾਜ਼ਰ ਕਰਦੇ ਹੋ, ਗੁਰੂ ਤੇਗ ਬਹਾਦਰ ਸਾਹਿਬ ਦਾ ਅਹਿਸਾਨ ਨਹੀਂ ਚੁਕਾ ਸਕੋਗੇ।